ਆਮ ਆਦਮੀ ਪਾਰਟੀ ਨੇ ਸੁੱਚਾ ਸਿੰਘ ਛੋਟੇਪੁਰ ਤੋਂ ਪੰਜਾਬ ਕਨਵੀਨਰ ਦਾ ਅਹੁਦਾ ਕੀ ਖੋਹਿਆ, ਛੋਟੇਪੁਰ ਨੇ ਪਾਰਟੀ ਵਿਚਲੀਆਂ ਪਰਤਾਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ। ABP Sanjha ਨੂੰ ਦਿੱਤੇ ਐਕਸਕਲੂਸਿਵ ਇੰਟਰਵਿਊ ਦੇ ਵਿੱਚ ਛੋਟੇਪੁਰ ਦਾ ਨਿਸ਼ਾਨਾ ਬਣੇ ਆਪ ਸਾਂਸਦ ਭਗਵੰਤ ਮਾਨ। ਛੋਟੇਪੁਰ ਨੇ ਸਿੱਧੇ ਤੌਰ ਤੇ ਭਗਵੰਤ ਮਾਨ ਨੂੰ ਡਰੱਗੀ ਕਰਾਰ ਦਿੱਤਾ। ਉਹਨਾਂ ਭਗਵੰਤ ਮਾਨ ਨੂੰ ਸੀਐਮ ਅਹੁਦੇ ਦਾ ਲਾਲਚੀ ਵੀ ਦੱਸਿਆ।
ਵੀ ਉਹ ਇਹਨਾਂ ਦੇ ਢੇ ਚੜਿਆ ਹੋਇਆ, ਮੂੰਹ 'ਚ ਉਹਦੀ ਲਾਲਾਂ ਆਈਆਂ, ਹਾਏ ਮੁੱਖ ਮੰਤਰੀ, ਹਾਏ ਮੁੱਖ ਮੰਤਰੀ। ਇਸ ਤਰ੍ਹਾਂ ਮੁੱਖ ਮੰਤਰੀ ਬਣ ਜਾਣਾ? ਪੰਜਾਬ ਦਾ ਡਰੱਗੀ ਕੋਈ ਬੰਦਾ ਮੁੱਖ ਮੰਤਰੀ ਅੱਜ ਤੱਕ ਬਣਿਆ ਕੋਈ? ਅਸੀਂ ਡਰੱਗ ਦੇ ਅਗੇਂਸਟ ਲੜ ਰਹੇ ਹਾਂ। ਪੰਜਾਬ ਡਰੱਗ ਪੰਜਾਬ ਦੀ ਮੇਨ ਪ੍ਰੋਬਲਮ ਆ, ਤੇ ਉਹ ਡਰੱਗ ਦੀਆਂ ਗੱਲਾਂ ਕਰਦਾ। ਕਿੰਨੀ ਦੁਨੀਆ ਨੂੰ ਨਹੀਂ ਪਤਾ ਵੀ ਬਰਗਾੜੀ ਜਿੱਦਣ ਦੋਸਤ ਸਿੰਘ ਸ਼ਹੀਦ ਹੋਏ ਸੀ, ਭੋਗ ਸੀ। ਮੈਂ ਨਹੀਂ ਕਹਿੰਦਾ, ਇੱਕ ਬਹੁਤ ਵੱਡਾ ਪੰਥਕ ਲੀਡਰ ਹੈ, ਧਾਰਮਿਕ ਸ਼ਖਸੀਅਤ ਹੈ ਜਗਤਾਰ ਸਿੰਘ ਜਾਚਕ, ਉਹ ਸਟੇਜ ਤੇ ਸੀ, ਉਹਨਾਂ ਨੇ ਇਹਨੂੰ ਸਟੇਜ ਤੋਂ ਭਜਾਇਆ ਔਰ ਅਸੀਂ ਤੇ ਇਹਨੂੰ ਬਚਾਇਆ ਨਹੀਂ ਤਾਂ ਉੱਥੇ ਲੋਕਾਂ ਨੇ ਇਹਨੂੰ ਮਾਰ ਦੇਣਾ ਸੀਗਾ।
ਨਵਜੋਤ ਸਿੰਘ ਸਿੱਧੂ ਦੇ ਹਾਲੇ ਤੱਕ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਨਾ ਹੋਣ ਦੇ ਬਾਰੇ ਵੀ ਸੁੱਚਾ ਸਿੰਘ ਛੋਟੇਪੁਰ ਨੇ ਵੱਡਾ ਬਿਆਨ ਦਿੱਤਾ। ਛੋਟੇਪੁਰ ਨੇ ਇਲਜ਼ਾਮ ਲਾਇਆ ਕਿ ਸਿੱਧੂ ਨੂੰ ਮਾਨ ਨੇ ਹੀ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਣ ਦਿੱਤਾ।
ਮੈਨੂੰ ਟੈਲੀਫੋਨ ਤੇ ਟੈਲੀਫੋਨ, ਚਾਚਾ ਮਰ ਚੱਲਿਆ ਮੈਂ, ਚਾਚਾ ਮਰ ਚੱਲਿਆ ਮੈਂ। ਕੀ ਹੋ ਗਿਆ? ਛੇਤੀ ਦਿੱਲੀ ਆਓ, ਛੇਤੀ ਦਿੱਲੀ ਆਓ। ਮੈਂ ਦਿੱਲੀ ਪਹੁੰਚਿਆ ਤੇ ਰਾਤ ਦਾ ਨਸ਼ਾ ਵੀ ਹਾਲੀ ਚੜ੍ਹਿਆ ਹੋਇਆ ਸੀ। ਤਾਂ ਮੈਨੂੰ ਕਹਿੰਦਾ, ਮੈਂ ਤਾਂ ਮੇਰਾ ਤਾਂ ਕੰਮ ਖਰਾਬ ਹੋ ਗਿਆ। ਮੈਂ ਕੀ ਹੋ ਗਿਆ? ਆਂਦਾ ਕੰਮ ਤਾਂ ਜਾਂ ਪਸੀਨਾ ਤੂੰ ਵਹਾਇਆ ਵਾ ਤੇ ਜਾਂ ਮੈਂ ਵਹਾਇਆ ਵਾ, ਪਾਰਟੀ ਦੇ ਵਿੱਚ ਕੰਮ ਤਾਂ ਕੀਤਾ ਵਾ, ਤੇ ਹੁਣ ਆ ਚੱਲਿਆ ਨਵਜੋਤ ਸਿੱਧੂ। ਚਾਚਾ ਜੇ ਉਹ ਆ ਗਿਆ, ਆਪਾਂ ਨੂੰ ਕੋਈ ਹੋਰ ਪਾਰਟੀ ਬਣਾਉਣੀ ਪਊਗੀ ਜਾਂ ਕਾਂਗਰਸ ਚਲੀਏ, ਫਲਾਣੇ ਥਾਂ ਚਲੀਏ।
ਸੁੱਚਾ ਸਿੰਘ ਛੋਟੇਪੁਰ ਦੇ ਉੱਤੇ ਟਿਕਟਾਂ ਦੇ ਚਾਹਵਾਨਾਂ ਤੋਂ ਪੈਸੇ ਲੈਣ ਦੇ ਇੱਕ ਕਥਿਤ ਸਟਿੰਗ ਤੋਂ ਬਾਅਦ ਪਾਰਟੀ ਨੇ ਉਹਨਾਂ ਨੂੰ ਪੰਜਾਬ ਕਨਵੀਨਰ ਦੇ ਅਹੁਦੇ ਤੋਂ ਹਟਾ ਦਿੱਤਾ ਹੈ। ਹਾਲਾਂਕਿ ਪਾਰਟੀ ਵਿੱਚੋਂ ਮੁਅੱਤਲ ਕੀਤੇ ਜਾਣ ਜਾਂ ਕੱਢਣ ਦਾ ਕੋਈ ਫੈਸਲਾ ਨਹੀਂ ਲਿਆ ਗਿਆ। ਸਟਿੰਗ ਦੀ ਜਾਂਚ ਲਈ ਵੀ ਪਾਰਟੀ ਨੇ ਦੋ ਮੈਂਬਰੀ ਕਮੇਟੀ ਬਣਾਈ ਹੈ, ਜਿਸ ਦੀ ਰਿਪੋਰਟ ਸਾਹਮਣੇ ਆਉਣ ਤੋਂ ਬਾਅਦ ਅਗਲੀ ਕਾਰਵਾਈ ਹੋਵੇਗੀ।